800 ਰੁਪਏ ਦੀਆਂ ਦੋ ਦੇ ਦੇਣੀਆਂ ਫੁਲਕਾਰੀਆਂ, 800 ਰੁਪਏ ਦੀਆਂ ਦੋ। ਲਓ ਜੀ, ਫੁਲਕਾਰੀ ਜਾਲ ਦੇਖ ਲਓ, ਫੁਲਕਾਰੀ ਬਾਗ ਦੇਖ ਲਓ, ਅੰਬ ਫੁਲਕਾਰੀ ਦੇਖ ਲਓ ਤੇ ਪੰਜਾਬੀ ਫੁਲਕਾਰੀ ਦੇਖ ਲਓ ਤੇ ਨਾਲੇ ਹੀ ਦੇਖ ਲਓ ਗੁਜਰਾਤੀ ਤੇ ਨਾਲੇ ਆਏ ਨੇ ਪਾਕਿਸਤਾਨੀ। ਆਹ ਦੇ ਦੇਣੀਆਂ 800 ਰੁਪਏ ਦੀਆਂ ਦੋ। ਇੱਕ ਇਸ ਤੋਂ ਵੀ ਸਪੈਸ਼ਲ ਲਿਆਂਦੀ ਆ, ਇਸ ਤੋਂ ਵੀ ਇੱਕ ਸਪੈਸ਼ਲ ਲਿਆਂਦੀ ਫੁਲਕਾਰੀ, ਉਹ ਮਿਲਣਗੀਆਂ 900 ਦੀਆਂ ਦੋ। ਉਹ ਵੀ ਤੁਹਾਨੂੰ ਨਿਗਾਹ ਕਰਾਨੇ ਆ। ਪਹਿਲਾਂ ਆਹ ਦੇਖ ਲਓ, ਉਹ ਲਈ ਆ ਮਨਮੋਹਨ ਵਾਰਸ ਵਾਲੇ ਗਾਣੇ 'ਚ, ਨੀ ਆ ਜਾ ਭਾਬੀ ਝੂਟ ਲੈ, ਉਹ ਲਈ ਪੀਂਘ ਹੁਲਾਰੇ ਲੈਂਦੀ, ਉਹ ਉਹਦੇ ਵਿੱਚ ਲਈ ਹੋਈ ਆ ਫੁਲਕਾਰੀ। ਨਿਗਾਹ ਕਰਿਓ, ਸਭ ਤੋਂ ਪਹਿਲਾਂ ਕਰਾਨਾ ਉਹਦੇ ਵਿੱਚ ਰੈੱਡ ਫੁਲਕਾਰੀ ਨਿਗਾਹ। 900 ਰੁਪਏ ਦੀਆਂ ਦੋ ਦੇ ਦੇਣੀਆਂ, ਕਟਵਰਕ ਕੀਤਾ ਹੋਇਆ, ਲੈਸ ਲੱਗੀ ਹੋਈ ਆ, ਕਟਵਰਕ ਨਿਗਾਹ ਕਰਾ ਦਿਓ ਜੀ ਬਰੀਕੀ ਦੇ ਨਾਲ। ਕੈਮਰਾਮੈਨ ਸਾਹਿਬ ਨੂੰ ਮੈਂ ਨਿਵੇਦਨ ਕਰੂੰਗਾ ਥੋੜਾ ਜਿਹਾ ਨੇੜੇ ਲੈਣ ਫੁਲਕਾਰੀ ਦੇ। ਬਸ, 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 ਬਸ। ਇਹ 900 ਰੁਪਏ ਦੀਆਂ ਦੋ ਪੈਣੀਆਂ ਆ। ਏਦਾਂ ਲੈਸ ਵੀ ਲੱਗੀ ਆਣੀ ਆ ਜੀ, 900 ਰੁਪਏ ਦੀਆਂ ਦੋ। ਆਫਰ ਇਹ ਓਨੀ ਆ ਜਦੋਂ ਤੱਕ ਮਾਲ ਪਿਆ ਆ, ਜਦੋਂ ਮਾਲ ਖਤਮ, ਆਫਰ ਖਤਮ। ਅੱਜ ਤਰੀਕ 28 ਆ, 29 ਨੂੰ, 29/7 ਨੂੰ ਕੱਲ੍ਹ ਨੂੰ ਸੇਲ ਲੱਗ ਜਾਣੀ। 900 ਰੁਪਏ ਦੀਆਂ ਦੋ। ਪਾਕਿਸਤਾਨੀ, ਗੁਜਰਾਤੀ, ਸਿੰਧੀ, ਸਾਰੀਆਂ ਫੁਲਕਾਰੀਆਂ। ਇੱਕ ਯੈਲੋ ਹੀ ਲੈ ਲਓ। ਲਓ ਜੀ, ਯੈਲੋ ਫੁਲਕਾਰੀ ਵੀ ਦੇਖ ਲਓ, 900 ਰੁਪਏ ਦੀਆਂ ਦੋ ਪੈਣੀਆਂ। ਉਹੀ ਸਿੱਧੀ ਆ। ਲਓ ਜੀ, ਇਹਦੇ ਵਿੱਚ ਗੋਲਡਨ ਵੀ ਆ, ਮਜੰਟਾ ਵੀ ਆ, ਮਹਿਰੂਨ ਵੀ ਆ, ਔਰੰਜ ਵੀ ਆ। ਔਰੰਜ ਖੋਲ੍ਹ ਕੇ ਦਿਖਾ ਦਿੰਦੇ ਆ। ਲਓ ਜੀ, 900 ਰੁਪਏ ਦੀਆਂ ਦੋ। ਕਰੋ ਨਿਗਾਹ ਜੀ ਇੱਕ ਵਾਰੀ। 900 ਰੁਪਏ ਦੀਆਂ ਦੋ ਮਿਲ ਜਾਣਗੀਆਂ। ਬਲੈਕ ਵੀ ਨਿਗਾਹ ਕਰਾਤੀ ਆ, ਗੋਲਡਨ ਆ ਗਈ ਆ ਤੇ ਨਾਲ ਹੀ ਮਜੰਟਾ ਵੀ ਆ ਗਈ ਆ। ਆ ਲਓ ਜੀ, ਗੋਲਡਨ ਵੀ ਦੇਖ ਲਓ, ਮਜੰਟਾ ਵੀ ਦੇਖ ਲਓ, 900 ਰੁਪਏ ਦੀਆਂ ਦੋ। ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ, ਸਵੇਰ ਦੇ 9 ਤੋਂ ਸ਼ਾਮ ਦੇ 6। ਜੈ ਹਿੰਦ ਜੀ।